ਹੈਲੋ।
ਗੋਰੀ।
ਹਾਂਜੀ, ਕੌਣ?
ਉਹ ਗੱਲ ਸੁਣ, ਤੂੰ ਹੁਣ ਵੀਡੀਓ ਐਡੀਟਿੰਗ ਕਰ ਕਰ ਪਾਈ ਜਾਂਦਾ, ਤੇਰੇ ਜੂਤ ਬਹੁਤ ਫਿਰੂ। ਮੈਂ ਤੈਨੂੰ ਦੱਸਾਂ, ਤੈਨੂੰ ਇਹ ਨਹੀਂ ਪਤਾ ਕਿ ਤੂੰ ਵੀਡੀਓ ਤੱਕ, ਤੈਨੂੰ ਪਤਾ ਉਹ ਸ਼ਿਵਨਾਥ ਉੱਥੇ ਸਾਡੇ ਨਾਲ ਇਕੱਠਾ ਹੋਇਆ, ਉਹਨੇ ਆਪਦਾ ਮਾਫੀਨਾਮਾ ਦੇ ਕੇ ਤੇ ਉਸ ਤੋਂ ਬਾਅਦ ਸਾਡੇ ਨਾਲ ਉਹਨਾਂ ਦਾ ਰਾਜੀਨਾਮਾ ਹੋ ਗਿਆ, ਤੂੰ ਚੱਕ ਕੇ ਵੀਡੀਓ ਪਾਈ ਜਾਂਦਾ।
ਕੌਣ ਬੋਲਦੇ ਆ?
ਤੂੰ ਝੂਠੇ ਤੂੰ।
ਤੁਸੀਂ ਫੋਨ ਕਿਹਨੂੰ ਲਾਇਆ?
ਤੂੰ ਗੋਰੀ ਬੋਲਦਾ ਨਾ ਮੁੜ ਤੋਂ?
ਬਾਬਾ ਜਸ਼ਨ ਬੋਲਦਾ ਮਲੋਟ ਤੋਂ, ਸਾਈਂ ਸ਼ਿਵਨਾਥ ਦਾ ਚੇਲਾ।
ਉਹ ਸੱਚ ਜਸ਼ਨ, ਤੇ ਤੂੰ ਉਹ ਵੀਡੀਓ ਚੱਕ ਕੇ ਐਡੀਟਿੰਗ ਕਰੀ ਜਾਂਦਾ ਤੂੰ ਓਏ।
ਕਾਹਦੀ ਐਡੀਟਿੰਗ?
ਅੱਜ ਜਿਹੜੀ ਤੇਰੀ ਮਾਂ ਲਾਈ ਹੈ ਤੇਰੀ, ਮੈਂ ਤੈਨੂੰ ਦੱਸਾਂ, ਤੈਨੂੰ ਮੈਂ ਉਹਨੂੰ ਸ਼ਿਵਨਾਥ ਨੂੰ ਫੋਨ ਲਾ, ਉਹਨੂੰ ਕਹਿ ਵੀ ਤੇਰੇ ਨਾਲ ਜਦੋਂ ਤੁਹਾਡੇ ਨਾਲ ਗੱਲਬਾਤ ਹੋ ਗਈ, ਤੈਨੂੰ ਮੈਂ ਦੱਸਦਾ ਵੀਡੀਓ ਤੈਨੂੰ ਮੈਂ ਤੈਨੂੰ ਆਹ ਨੰਬਰ ਤੇਰਾ ਹੀ ਹੈ ਨਾ ਇਹ।
ਕਿਹੜੀ ਵੀਡੀਓ ਲਾਈ ਆ? ਕਿਹੜੀ ਵੀਡੀਓ ਲਾਈ ਆ? ਵੀਡੀਓ ਕਿਹੜੀ ਲਾਈ ਤੁਸੀਂ? ਤਾਂ ਤੁਸੀਂ ਮੇਰੇ ਨਾਲ ਥੋੜ੍ਹਾ ਸੰਭਲ ਕੇ ਬੋਲੋ।
ਹੁਣ ਕਿ ਵੀਡੀਓ
ਮੈਂ ਤੈਨੂੰ ਨਾ ਬਕਵਾਸ ਨਹੀਂ ਕਰਨੀ।
ਕਿਹੜੀ ਵੀਡੀਓ ਲਾਈ ਆ? ਕਿਹੜੀ? ਸਵੇਰ ਦਾ ਟਾਈਮ ਹੈ ਨਹੀਂ ਮੇਰੇ ਕੋਲੇ, ਮੈਂ ਵਿਹਲਾ ਥੋੜ੍ਹਾ।
ਮੇਰੀ ਗੱਲ ਵੀਰੇ,
ਤੇਰੇ ਕੋਲ ਟਾਈਮ ਤੈਨੂੰ ਮੈਂ ਆਉਣਾ ਆਵੇ, ਤੈਨੂੰ ਮੈਂ ਹੁਣੇ ਹੁਣੇ ਵੇਖ।
ਵੀਰੇ ਮੇਰੀ ਇੱਕ ਗੱਲ ਸੁਣ, ਮੈਂ ਇਹਦੀ ਮੰਮਾ ਬੋਲੀ ਜਾਂਦੀ ਆ। ਇਹ
ਆ ਵੀਡੀਓ ਇੱਕ ਮਿੰਟ ਦਾ ਤੂੰ ਹੋਲਡ ਰੱਖ ਬੀਬੀ, ਇੱਕ ਮਿੰਟ। ਆ ਮੈਂ ਵੀਡੀਓ ਹੁਣੇ, ਮੈਂ ਹੁਣੇ ਵੀਡੀਓ, ਮੈਂ ਹੁਣੇ ਵੀਡੀਓ ਪਾਉਣਾ।
ਮੇਰੀ ਗੱਲ ਸੁਣ ਪੁੱਤ, ਮੇਰੀ ਗੱਲ ਸੁਣ ਵੀਰੇ, ਮੇਰੀ ਗੱਲ ਸੁਣ, ਮੈਂ ਵੇਖ ਲੈਂਦੇ ਅਸੀਂ।
ਇੱਕ ਮਿੰਟ, WhatsApp ਤੇ ਚੈੱਕ ਕਰ ਤੇ ਕਿਹਨੇ ਪਾਈ ਇਹ
ਸਵੇਰ ਦਾ ਨਾ, ਸਵੇਰ ਦਾ ਅੱਜ ਸਵੇਰ ਦਾ ਮੇਰੀ ਗੱਲ ਸੁਣੋ, ਅਸੀਂ ਇਹ ਮੇਰੇ ਕੋਲੇ ਸਵੇਰ ਦਾ ਆਇਆ, ਅਸੀਂ ਵਿਆਹ ਦੇ ਵਿੱਚ ਬਿਜ਼ੀ ਆ। ਇੱਕ ਮਿੰਟ ਦਾ ਵੀ
ਆ ਵੀਡੀਓ ਕਿਹਨੇ? ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਆ ਵੀਡੀਓ ਚੈੱਕ ਕਰ ਓਏ,
ਨਹੀਂ ਫਾਲਤੂ। ਬਾਬਾ ਜੀ, ਮੇਰੀ ਸੁਣੋ ਗੱਲ, ਮੇਰੀ ਸੁਣੋ ਗੱਲ, ਤੁਹਾਨੂੰ ਫਾਲਤੂ ਬੋਲਣ ਦੀ ਨਾ ਲੋੜ ਨਹੀਂ ਗੀ
ਵੀਡੀਓ ਚੈੱਕ ਕਰ,
ਪਹਿਲਾਂ ਵੀਡੀਓ ਵੇਖ,
ਮੇਰੇ ਨਾਲ।
ਵੀਡੀਓ ਚੈੱਕ ਕਰ।
ਵੀਡੀਓ ਦੇਖ।
ਤੁਸੀਂ ਮੇਰੇ ਨਾਲ ਬਹੁਤ ਜ਼ਿਆਦਾ ਬਦਤਮੀਜ਼ੀ ਨਾਲ ਬੋਲੇ ਹੋ ਤੁਸੀਂ।
ਤੂੰ ਜਾ ਕੇ ਜਾ ਜਿਹੜੇ ਥਾਣੇ ਜਾਣਾ, ਮੈਂ ਤੈਨੂੰ ਦੱਸਦਾ ਤੈਨੂੰ ਸਵੇਰੇ। ਮੈਂ ਆ ਵੀਡੀਓ ਚੈੱਕ ਕਰ, ਆ ਵੀਡੀਓ ਚੈੱਕ ਕਰ।
ਅਸੀਂ ਕੀ ਕਰਨਾ ਥਾਣੇ ਜਾ ਕੇ? ਅਸੀਂ ਕੀ ਕਰਨਾ ਥਾਣੇ ਜਾ ਕੇ? ਤੁਹਾਨੂੰ ਦੇਖੂਗਾ ਰੱਬ।
ਉਹ ਤੂੰ ਨਾ ਮੇਰੀ ਗੱਲ ਸੁਣ ਲਾ, ਐਵੇਂ ਹੋਰ ਆਪਦਾ ਨਾ ਉਹ ਕਰਾ ਲਈ, ਮੇਰੀ ਗੱਲ ਸੁਣ ਲਾ
ਮੈਂ ਕੀ ਐਵੇਂ ਹੋਰ ਕਰਨਾ? ਬਾਬਾ ਜੀ, ਅਸੀਂ ਤੁਹਾਡੇ ਨਾਲ ਇੱਜ਼ਤ ਨਾਲ ਬੋਲਦੇ, ਤੁਸੀਂ ਕਹਿੰਦੇ ਤੇਰੇ ਜੂਤ ਫਿਰੂਗਾ।
ਇੱਜ਼ਤ ਨਾਲ। ਆ ਵੀਡੀਓ ਨਹੀਂ, ਤੈਨੂੰ ਪਤਾ ਵੀ ਸ਼ਿਵਨਾਥ ਨਾਲ ਸਾਡਾ ਉੱਥੇ ਰਾਜੀਨਾਮਾ ਹੋ ਗਿਆ ਇਸ ਚੀਜ਼ ਤੇ?
ਅੱਜ ਹੋਇਆ ਰਾਜੀਨਾਮਾ, ਮੈਨੂੰ ਪਤਾ, ਅੱਜ ਮੈਂ ਉੱਥੋਂ ਹੀ ਆਇਆ ਗਾ।
ਹਾਂ, ਤੇ ਤੂੰ ਆਹ ਵੀਡੀਓ ਕਿਹਨੇ ਪਾਈ ਐ? ਆਹ ਵੀਡੀਓ ਕਿਹਨੇ ਪਾਈ ਐ?
ਕਿਹੜੀ ਵੀਡੀਓ? ਕਿਹੜੀ ਵੀਡੀਓ?
ਵੇਖ, ਸੈਂਡ ਕੀਤੀ।
ਕਿਹੜੀ ਵੀਡੀਓ?
ਆ ਹੋਲਡ ਰੱਖ, ਤੈਨੂੰ ਮੈਂ ਸੈਂਡ।
ਹੈਲੋ।
ਗੋਰੀ।
ਹਾਂਜੀ, ਕੌਣ?
ਉਹ ਗੱਲ ਸੁਣ, ਤੂੰ ਹੁਣ ਵੀਡੀਓ ਐਡੀਟਿੰਗ ਕਰ ਕਰ ਪਾਈ ਜਾਂਦਾ, ਤੇਰੇ ਜੂਤ ਬਹੁਤ ਫਿਰੂ। ਮੈਂ ਤੈਨੂੰ ਦੱਸਾਂ, ਤੈਨੂੰ ਇਹ ਨਹੀਂ ਪਤਾ ਕਿ ਤੂੰ ਵੀਡੀਓ ਤੱਕ, ਤੈਨੂੰ ਪਤਾ ਉਹ ਸ਼ਿਵਨਾਥ ਉੱਥੇ ਸਾਡੇ ਨਾਲ ਇਕੱਠਾ ਹੋਇਆ, ਉਹਨੇ ਆਪਦਾ ਮਾਫੀਨਾਮਾ ਦੇ ਕੇ ਤੇ ਉਸ ਤੋਂ ਬਾਅਦ ਸਾਡੇ ਨਾਲ ਉਹਨਾਂ ਦਾ ਰਾਜੀਨਾਮਾ ਹੋ ਗਿਆ, ਤੂੰ ਚੱਕ ਕੇ ਵੀਡੀਓ ਪਾਈ ਜਾਂਦਾ।
ਕੌਣ ਬੋਲਦੇ ਆ?
ਤੂੰ ਝੂਠੇ
ਤੁਸੀਂ ਫੋਨ ਕਿਹਨੂੰ ਲਾਇਆ?
ਤੂੰ ਗੋਰੀ ਬੋਲਦਾ ਨਾ ਮੁੜ ਤੋਂ?
ਬਾਬਾ ਜਸ਼ਨ ਬੋਲਦਾ ਮਲੋਟ ਤੋਂ, ਸਾਈਂ ਸ਼ਿਵਨਾਥ ਦਾ ਚੇਲਾ।
ਉਹ ਸੱਚ ਜਸ਼ਨ, ਤੇ ਤੂੰ ਉਹ ਵੀਡੀਓ ਚੱਕ ਕੇ ਐਡੀਟਿੰਗ ਕਰੀ ਜਾਂਦਾ ਤੂੰ ਓਏ।
ਕਾਹਦੀ ਐਡੀਟਿੰਗ?
ਅੱਜ ਜਿਹੜੀ ਤੇਰੀ ਮਾਂ ਲਾਈ ਹੈ ਤੇਰੀ, ਮੈਂ ਤੈਨੂੰ ਦੱਸਾਂ, ਤੈਨੂੰ ਮੈਂ ਉਹਨੂੰ ਸ਼ਿਵਨਾਥ ਨੂੰ ਫੋਨ ਲਾ, ਉਹਨੂੰ ਕਹਿ ਵੀ ਤੇਰੇ ਨਾਲ ਜਦੋਂ ਤੁਹਾਡੇ ਨਾਲ ਗੱਲਬਾਤ ਹੋ ਗਈ, ਤੈਨੂੰ ਮੈਂ ਦੱਸਦਾ ਵੀਡੀਓ ਤੈਨੂੰ ਮੈਂ ਤੈਨੂੰ ਆਹ ਨੰਬਰ ਤੇਰਾ ਹੀ ਹੈ ਨਾ ਇਹ।
ਕਿਹੜੀ ਵੀਡੀਓ ਲਾਈ ਆ? ਕਿਹੜੀ ਵੀਡੀਓ ਲਾਈ ਆ? ਵੀਡੀਓ ਕਿਹੜੀ ਲਾਈ ਤੁਸੀਂ? ਤਾਂ ਤੁਸੀਂ ਮੇਰੇ ਨਾਲ ਥੋੜ੍ਹਾ ਸੰਭਲ ਕੇ ਬੋਲੋ।
ਹੁਣ ਕਿ ਵੀਡੀਓ
ਮੈਂ ਤੈਨੂੰ ਨਾ ਬਕਵਾਸ ਨਹੀਂ ਕਰਨੀ।
ਕਿਹੜੀ ਵੀਡੀਓ ਲਾਈ ਆ? ਕਿਹੜੀ? ਸਵੇਰ ਦਾ ਟਾਈਮ ਹੈ ਨਹੀਂ ਮੇਰੇ ਕੋਲੇ, ਮੈਂ ਵਿਹਲਾ ਥੋੜ੍ਹਾ।
ਮੇਰੀ ਗੱਲ ਵੀਰੇ,
ਤੇਰੇ ਕੋਲ ਟਾਈਮ ਤੈਨੂੰ ਮੈਂ ਆਉਣਾ ਆਵੇ, ਤੈਨੂੰ ਮੈਂ ਹੁਣੇ ਹੁਣੇ ਵੇਖ।
ਵੀਰੇ ਮੇਰੀ ਇੱਕ ਗੱਲ ਸੁਣ, ਮੈਂ ਇਹਦੀ ਮੰਮਾ ਬੋਲੀ ਜਾਂਦੀ ਆ। ਇਹ
ਆ ਵੀਡੀਓ ਇੱਕ ਮਿੰਟ ਦਾ ਤੂੰ ਹੋਲਡ ਰੱਖ ਬੀਬੀ, ਇੱਕ ਮਿੰਟ। ਆ ਮੈਂ ਵੀਡੀਓ ਹੁਣੇ, ਮੈਂ ਹੁਣੇ ਵੀਡੀਓ, ਮੈਂ ਹੁਣੇ ਵੀਡੀਓ ਪਾਉਣਾ।
ਮੇਰੀ ਗੱਲ ਸੁਣ ਪੁੱਤ, ਮੇਰੀ ਗੱਲ ਸੁਣ ਵੀਰੇ, ਮੇਰੀ ਗੱਲ ਸੁਣ, ਮੈਂ ਵੇਖ ਲੈਂਦੇ ਅਸੀਂ।
ਇੱਕ ਮਿੰਟ, WhatsApp ਤੇ ਚੈੱਕ ਕਰ ਤੇ ਕਿਹਨੇ ਪਾਈ ਇਹ?
ਸਵੇਰ ਦਾ ਨਾ, ਸਵੇਰ ਦਾ ਅੱਜ ਸਵੇਰ ਦਾ, ਮੇਰੀ ਗੱਲ ਸੁਣੋ, ਅਸੀਂ ਇਹ ਮੇਰੇ ਕੋਲੇ ਸਵੇਰ ਦਾ ਆਇਆ, ਅਸੀਂ ਵਿਆਹ ਦੇ ਵਿੱਚ ਬਿਜ਼ੀ ਹਾਂ, ਇੱਕ ਮਿੰਟ ਦਾ ਵੀ।
ਆ ਵੀਡੀਓ ਕਿਹਨੇ? ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਆ ਵੀਡੀਓ ਚੈੱਕ ਕਰ ਓਏ,
ਨਹੀਂ ਫਾਲਤੂ ਬਾਬਾ ਜੀ, ਮੇਰੀ ਸੁਣੋ ਗੱਲ, ਮੇਰੀ ਸੁਣੋ ਗੱਲ, ਤੁਹਾਨੂੰ ਫਾਲਤੂ ਬੋਲਣ ਦੀ ਨਾ ਲੋੜ ਨੀ ਗੀ
ਵੀਡੀਓ ਚੈੱਕ ਕਰ,
ਪਹਿਲਾਂ ਵੀਡੀਓ ਵੇਖ,
ਮੇਰੇ ਨਾਲ।
ਵੀਡੀਓ ਚੈੱਕ ਕਰ।
ਵੀਡੀਓ ਦੇਖ।
ਤੁਸੀਂ ਮੇਰੇ ਨਾਲ ਬਹੁਤ ਜ਼ਿਆਦਾ ਬਦਤਮੀਜ਼ੀ ਨਾਲ ਬੋਲੇ ਹੋ ਤੁਸੀਂ।
ਤੂੰ ਜਾ ਕੇ ਜਾ ਜਿਹੜੇ ਥਾਣੇ ਜਾਣਾ, ਮੈਂ ਤੈਨੂੰ ਦੱਸਦਾ ਤੈਨੂੰ ਸਵੇਰੇ। ਮੈਂ ਆ ਵੀਡੀਓ ਚੈੱਕ ਕਰ, ਆ ਵੀਡੀਓ ਚੈੱਕ ਕਰ।
ਅਸੀਂ ਕੀ ਕਰਨਾ ਥਾਣੇ ਜਾ ਕੇ? ਅਸੀਂ ਕੀ ਕਰਨਾ ਥਾਣੇ ਜਾ ਕੇ? ਤੁਹਾਨੂੰ ਦੇਖੂਗਾ ਰੱਬ।
ਉਹ ਤੂੰ ਨਾ ਮੇਰੀ ਗੱਲ ਸੁਣ ਲਾ, ਐਵੇਂ ਹੋਰ ਆਪਦਾ ਨਾ ਉਹ ਕਰਾ ਲਈ, ਮੇਰੀ ਗੱਲ ਸੁਣ ਲਾ।
ਮੈਂ ਕੀ ਐਵੇਂ ਹੋਰ ਕਰਨਾ? ਬਾਬਾ ਜੀ, ਅਸੀਂ ਤੁਹਾਡੇ ਨਾਲ ਇੱਜ਼ਤ ਨਾਲ ਬੋਲਦੇ, ਤੁਸੀਂ ਕਹਿੰਦੇ ਤੇਰੇ ਜੂਤ ਫਿਰੂਗਾ।
ਇੱਜ਼ਤ ਨਾਲ ਆਹ ਵੀਡੀਓ ਨਹੀਂ, ਤੈਨੂੰ ਪਤਾ ਵੀ ਸ਼ਿਵਨਾਥ ਨਾਲ ਸਾਡਾ ਉੱਥੇ ਰਾਜੀਨਾਮਾ ਹੋ ਗਿਆ ਇਸ ਚੀਜ਼ ਤੇ।
ਅੱਜ ਹੋਇਆ ਰਾਜੀਨਾਮਾ, ਮੈਨੂੰ ਪਤਾ, ਅੱਜ ਮੈਂ ਉੱਥੋਂ ਹੀ ਆਇਆ ਗਾ।
ਹਾਂ, ਤੇ ਤੂੰ ਆਹ ਵੀਡੀਓ ਕਿਹਨੇ ਪਾਈ ਐ? ਆਹ ਵੀਡੀਓ ਕਿਹਨੇ ਪਾਈ ਐ?
ਕਿਹੜੀ ਵੀਡੀਓ? ਕਿਹੜੀ ਵੀਡੀਓ?
ਵੇਖ, ਸੈਂਡ ਕੀਤੀ।
ਕਿਹੜੀ ਵੀਡੀਓ?
ਆਹੋ ਇੱਧਰ ਰੱਖ, ਤੈਨੂੰ ਮੈਂ ਸੈਂਡ।